ਐਮਟੀਪੀ ਵਿਭਾਗ ਜਿਹਦੀ ਤਾਂ ਪਹਿਲੀ ਪੌੜੀ ਤੋਂ ਲੈ ਕੇ ਸਾਰੀਆਂ ਮੰਜ਼ਲਾਂ, ਸਾਰੇ ਕਮਰੇ, ਸਾਰੇ ਦਫ਼ਤਰ ਕਰਪਸ਼ਨ ਨਾਲ ਭਰੇ ਪਏ ਆ। ਮੈਂ ਏਟੀਪੀ ਦੀ ਡਿਊਟੀ ਲਾ ਦਿੰਦਾ ਵਾਂ। ਏਟੀਪੀ ਸਾਹਿਬ ਕਹਿੰਦੇ ਆ ਜੀ ਮੈਂ ਇੰਸਪੈਕਟਰ ਡਿਊਟੀ ਲਾ ਦਿੰਦਾ। ਇੰਸਪੈਕਟਰ ਕੌਣ ਹੈ? ਉਹੀਓ ਕਰਪਟ ਮਨੀਸ਼ ਅਰੋੜਾ, ਜਿਹੜਾ ਪਹਿਲੇ ਕਾਰਵਾਈ ਕਰਕੇ ਖੁਸ਼ ਨਹੀਂਗਾ। ਪਹਿਲੇ ਤਾਂ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮ ਗੰਡੋਤਰਾ, ਰਾਸ਼ਟਰੀ ਅਧਿਅਕਸ਼ ਆਲ ਇੰਡੀਆ ਹਿੰਦੂ ਏਕਤਾ ਮੰਚ ਤੋਂ। ਅੱਜ ਜਦੋਂ ਦੀ ਅਸੀਂ ਆਪਣਾ ਸੰਗਠਨ ਖੜਾ ਕੀਤਾ ਵਾ ਆਪਣੇ ਸਮਾਜ ਨੂੰ ਸੁਧਾਰਨ ਲਈ, ਕਰਪਸ਼ਨ ਨੂੰ ਖਤਮ ਕਰਨ ਲਈ, ਜਿਹੜੀਆਂ ਸਾਡੇ ਸ਼ਹਿਰ 'ਚ ਕੁਰੀਤੀਆਂ ਨੂੰ ਖਤਮ ਕਰਨ ਲਈ ਹਿੰਦੂ ਏਕਤਾ ਮੰਚ ਹਮੇਸ਼ਾ ਹੀ ਆਵਾਜ਼ ਚੁੱਕਦੀ ਆਈ ਹੈ ਔਰ ਚੁੱਕਦੀ ਰਹੇਗੀ। ਸਭ ਤੋਂ ਵੱਡਾ ਮੁੱਦਾ ਹੈ ਕਰਪਸ਼ਨ ਨੂੰ ਖਤਮ ਕਰਨ ਦਾ, ਜਿਹੜਾ ਕਿ ਇੱਕ ਬੜਾ ਵੱਡਾ ਨਗਰ ਨਿਗਮ ਐਮਟੀਪੀ ਵਿਭਾਗ, ਜਿਹਦੀ ਤਾਂ ਪਹਿਲੀ ਪੌੜੀ ਤੋਂ ਲੈ ਕੇ ਸਾਰੀਆਂ ਮੰਜ਼ਲਾਂ, ਸਾਰੇ ਕਮਰੇ, ਸਾਰੇ ਦਫ਼ਤਰ ਕਰਪਸ਼ਨ ਨਾਲ ਭਰੇ ਪਏ ਆ। ਸਭ ਤੋਂ ਵੱਡਾ ਜਿਹੜਾ ਕਰਪਸ਼ਨ ਦਾ ਕੰਮ ਹੈ, ਉਹ ਐਮਟੀਪੀ ਵਿਭਾਗ ਤੋਂ ਚਾਲੂ ਹੁੰਦਾ ਹੈ। ਸ਼ਹਿਰ ਦੇ ਸੁੰਦਰਗੜ੍ਹ ਮੈਪ ਨੂੰ ਇੱਕ ਗ੍ਰਹਿਣ ਲਾਉਣ ਵਾਲਾ ਐਮਟੀਪੀ ਵਿਭਾਗ ਲਗਾਤਾਰ, ਮੇਰੀ ਤਾਂ ਸੰਸਥਾ ਕੰਮ ਕਰਦੀ ਹੈ, ਹੋਰ ਵੀ ਕਾਫੀ ਆਰਟੀਆਈ ਐਕਟਿਵਿਸਟ ਨੇ ਜਿਹੜਾ ਕਿ ਸਮੇਂ-ਸਮੇਂ ਸਿਰ ਅਵੈਧ ਬਿਲਡਿੰਗਾਂ ਦਾ ਜਿਹੜਾ ਮੁੱਦਾ ਚੁੱਕਦੀ ਆ, ਪਰ ਐਮਟੀਪੀ ਵਿਭਾਗ ਦੇ ਜਿਹੜੇ ਕੁਝ ਭ੍ਰਸ਼ਟ ਅਧਿਕਾਰੀ ਨੇ, ਕਰਪਟ ਕਰਪਟ ਅਧਿਕਾਰੀ ਨੇ, ਉਹਨਾਂ ਤੇ ਜੂੰ ਤੱਕ ਨਹੀਂ ਰੇਂਗਦੀ, ਉਹ ਆਪਣਾ ਕੰਮ ਸਿੱਧਾ ਕਰੀ ਜਾਂਦੇ ਆ। ਲਗਾਤਾਰ ਜਿਹੜੀਆਂ ਮੇਰੀਆਂ ਕੰਪਲੇਂਟਾਂ ਐਮਟੀਪੀ ਵਿਭਾਗ ਨੂੰ ਜਾਂਦੀਆਂ ਵਾ, ਪਰ ਉਹ ਸਿਰਫ ਨਾਮ ਤੋਂ ਲੈ ਕੇ ਕਾਰਵਾਈ ਹੁੰਦੀ ਆ। ਅੱਜ ਇੱਕ ਬੜੇ ਹੋਣਹਾਰ ਬੜੇ ਹੋਣਹਾਰ ਇੰਸਪੈਕਟਰ ਕਹਿ ਸਕਦੇ ਆ, ਜਿਨ੍ਹਾਂ ਨੂੰ ਨਗਰ ਨਿਗਮ ਕਮਿਸ਼ਨਰ ਸਾਹਿਬ ਨੇ ਦੋ ਦੋ ਅਹੁਦੇ ਦਿੱਤੇ ਆ, ਇੱਕ ਨਾਰਥ ਦਾ ਤੇ ਇੱਕ ਸੈਂਟਰ ਦਾ, ਇੰਸਪੈਕਟਰ ਮਨੀਸ਼ ਅਰੋੜਾ ਜੀ, ਜਿਨ੍ਹਾਂ ਦੇ ਪਹਿਲੇ ਵੀ ਕਾਫੀ ਆਰਟੀਆਈ ਐਕਟਿਵਿਸਟ ਵੱਲੋਂ ਗੰਭੀਰ ਆਰੋਪ ਲੱਗ ਚੁੱਕੇ ਆ ਕਿ ਇਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਪੈਂਦੀ, ਇਹਨਾਂ ਦੇ ਘਰੋਂ ਜਿਹੜੇ ਨਕਸ਼ੇ ਪਾਸ ਹੋ ਜਾਂਦੇ ਆ, ਇਹਨਾਂ ਨੂੰ ਫੀਸ ਦਿਓ ਤੇ ਨਕਸ਼ੇ ਪਾਸ ਕਰਾ ਲਓ। ਜਿੱਥੇ ਮਨੀਸ਼ ਜੀ ਮਿਹਰਬਾਨ ਹੁੰਦੇ ਆ, ਉੱਥੇ ਤੁਸੀਂ ਦਸ ਬਿਲਡਿੰਗ ਬਿਲਡਿੰਗ ਬਣਾ ਸਕਦੇ ਹੋ, ਤੇ ਜਿੱਥੇ ਮਨੀਸ਼ ਜੀ ਖੁਸ਼ ਨਹੀਂ ਹੁੰਦੇ, ਉੱਥੇ ਆਰਟੀਆਈ ਐਕਟਿਵਿਸਟ ਜਾਂ ਸੰਸਥਾ ਦੇ ਜਿਹੜੀ ਕੰਪਲੇਂਟਾਂ ਵਾ, ਇਹਨੂੰ ਕੂੜੇ 'ਚ ਮਨੀਸ਼ ਜੀ ਸੁੱਟ ਦਿੰਦੇ ਆ ਤੇ ਜਵਾਬ ਇਹ ਦਿੰਦੇ, ਮੇਰੇ ਕੋਲ ਟਾਈਮ ਹੀ ਨਹੀਂਗਾ, ਮੇਰੇ ਕੋਲ ਕੰਮ ਬਹੁਤ ਆ। ਇਹਨਾਂ ਪੁੱਛਿਆ ਜੀ ਤੁਹਾਨੂੰ ਕਿਹੜਾ ਕੰਮ ਹੈ, ਕਿ ਸ਼ਹਿਰ ਦੇ ਕਰਪਸ਼ਨ ਨੂੰ ਵਧਾਉਣ ਦਾ ਕੰਮ ਹੈ ਕਿ ਅਵੈਧ ਬਿਲਡਿੰਗਾਂ ਨੂੰ ਬੰਦ ਕਰਨ ਦਾ ਕੰਮ ਹੈ? ਜਦੋਂ ਦਾ ਕੋਈ ਆਰਟੀਆਈ ਐਕਟਿਵਿਸਟ ਬਿਲਡਿੰਗ ਦੇ ਬਾਹਰ ਖੜੇ ਹੋ ਕੇ ਲਾਈਵ ਕਰਦਾ ਵਾ, ਉੱਥੇ ਤਾਂ ਪੀਲਾ ਪੰਜਾ ਲੈ ਕੇ ਪਹੁੰਚ ਜਾਂਦੇ ਆ, ਤੇ ਜਿੱਥੇ ਤੇ ਕੰਪਲੇਂਟਾਂ ਪਾਉਣ ਤੋਂ ਬਾਅਦ ਫਿਰ ਇਹਨਾਂ ਨੂੰ ਪੁੱਛਿਆ ਜਾਂਦਾ ਵਾ ਤੇ ਉੱਥੇ ਉਲਟਾ ਕਾਰਵਾਈ ਕਰਨ ਦੀ ਬਜਾਏ ਧਮਕਾਉਂਦੇ ਆ ਜੀ ਉਹ ਪਹੁੰਚ ਵਾਲੇ ਬੰਦੇ ਆ, ਤੁਸੀਂ ਆਪਣਾ ਧਿਆਨ ਰੱਖੋ। ਐਦਾਂ ਮੇਰੀਆਂ ਦੋ ਕੰਪਲੇਂਟਾਂ ਚੱਲਦੀਆਂ ਪਈਆਂ, ਸੁਹਾਨੀ ਮੋਟਰ, ਕੋਰਟ ਰੋਡ, ਦੀਪ ਕੰਪਲੈਕਸ ਦੇ ਨਾਲ ਇੱਕ ਗਲੀ ਦੇ ਵਿੱਚ ਇਹ ਹੋਟਲ ਬਣ ਰਿਹਾ ਜੀ, ਇਹ ਪੰਜ ਮੰਜ਼ਿਲਾ ਹੋਟਲ ਤਿਆਰ ਹੋ ਚੁੱਕਾ ਹੈ। ਇੰਸਪੈਕਟਰ ਮਨੀਸ਼ ਜੀ ਦੀ ਮਿਹਰਬਾਨੀ ਨਾਲ। ਮੈਂ ਲਗਾਤਾਰ ਉਹਨਾਂ ਪਹਿਲੇ ਵਰਬਲੀ ਕੰਪਲੇਂਟ ਦਿੱਤੀ ਹੈ, ਮੈਨੂੰ ਇਹਨਾਂ ਨੇ ਇਹੋ ਕਿਹਾ ਜੀ ਕਾਰਵਾਈ ਚੱਲ ਰਹੀ ਹੈ। ਕਾਰਵਾਈ ਇਹ ਮਨੀਸ਼ ਜੀ ਨੇ ਚਲਾਈ, ਉਹਨੂੰ ਕੰਮ ਬੰਦ ਕਰਨ ਦੀ ਬਜਾਏ ਉਹਨੂੰ ਇਹ ਸੁਨੇਹਾ ਦਿੱਤਾ ਗਿਆ ਕਿ ਤੂੰ ਦਸ ਬੰਦੇ ਬਜਾਏ ਵੀਹ ਬੰਦੇ ਲਾ ਕੇ ਰਾਤੋਂ ਰਾਤ ਹੋਟਲ ਤਿਆਰ ਕਰ ਲੈ। ਅੱਜ ਮਜਬੂਰਨ ਨਾ ਮੈਨੂੰ ਜਿਹੜਾ ਸਾਡੇ ਦੇਸ਼ ਦਾ, ਸਾਡੇ ਸਮਾਜ ਦਾ ਚੌਥਾ ਸਤੰਭ ਹੈ ਮੀਡੀਆ, ਉਸ ਮੀਡੀਆ ਦੇ ਰਾਹੀਂ ਮੈਂ ਅੱਜ ਗੱਲ ਪਹੁੰਚਾਉਣਾ ਚਾਹੁੰਦਾ ਵਾਂ ਕਿ ਜੇ ਇੰਸਪੈਕਟਰ ਮਨੀਸ਼ ਅਰੋੜਾ ਜੀ ਵਰਗੇ ਸ਼ਹਿਰ ਦੇ ਵਿੱਚ ਸਾਡੇ ਮਾਨਯੋਗ ਨਗਰ ਕਮਿਸ਼ਨਰ ਜੀ ਦੋ ਦੋ ਅਹੁਦੇ ਨਾਰਥ ਔਰ ਸੈਂਟਰਲ ਦੇ ਦੇਣਗੇ ਔਰ ਮਨੀਸ਼ ਅਰੋੜਾ ਜੀ ਘਰ ਬੈਠ ਕੇ ਨਕਸ਼ੇ ਪਾਸ ਕਰਨਗੇ, ਤੇ ਫਿਰ ਸ਼ਹਿਰ ਦੇ ਸੁੰਦਰਗੜ੍ਹ ਮੈਪ ਨੂੰ ਜਿਹੜਾ ਗ੍ਰਹਿਣ ਲੱਗ ਰਿਹਾ, ਉਹਦੇ ਜ਼ਿੰਮੇਦਾਰ ਇੰਸਪੈਕਟਰ ਮਨੀਸ਼ ਅਰੋੜਾ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਉੱਪਰਲੇ ਅਫਸਰ ਆ, A T P assistant town planner Parminderjit Singh ji, ਜਿਨ੍ਹਾਂ ਦੇ ਕੁਝ ਦਿਨ ਪਹਿਲਾਂ ਬੜੇ ਗੰਭੀਰ ਰੋਗ ਲ- ਗੰਭੀਰ ਆਰੋਪ ਲੱਗੇ ਆ, ਪਰ ਉਹ ਆਰੋਪਾਂ ਨੂੰ ਉਹਨਾਂ ਸਿਰੇ ਤੋਂ ਨਕਾਰਦੇ ਹੋਏ ਸ਼ਹਿਰ ਦੇ ਵਿੱਚ ਅਵੈਧ ਮਾਰਗਾਂ ਦਾ ਜਿਹੜਾ ਕਾਰੋਬਾਰ ਆ, ਉਹ ਧੜੱਲੇ ਨਾਲ ਚੱਲ ਰਿਹਾ ਵਾ। ਇਹਦੇ ਨਾਲ ਨਾਲ ਮੇਰੀ ਕੰਪਲੇਂਟ ਹੋਰ ਚੱਲਦੀ ਪਈ ਆ। ਗੋਪਾਲ ਮੰਦਿਰ ਦੇ ਨਾਲ ਇੱਕ ਕੰਪਲੈਕਸ ਬਣ ਰਿਹਾ, ਮੰਟੀ ਕੰਪਲੈਕਸ, ਜਿਹਦੇ ਤੇ ਇੱਕ ਬਹੁਤ ਵੱਡੇ ਚੈਨਲ 'ਚ ਆਵਾਜ਼ ਚੁੱਕੀ ਗਈ ਸੀ। ਪਰਮਿੰਦਰਜੀਤ ਸਿੰਘ ਦੁਆਰਾ ਸਿਰਫ ਦੋ ਦਿਨ ਕੰਮ ਬੰਦ ਹੋਇਆ, ਅੱਜ ਉਹ ਜਿਹੜਾ ਮੰਡੀ ਕੰਪਲੈਕਸ ਆ ਖੁੱਲ ਕੇ ਚੱਲ ਰਿਹਾ ਵਾ। ਇਸ ਤੋਂ ਉੱਪਰ ਆ ਜਾਓ, ਐਮਟੀਪੀ ਮਿਊਨਿਸਪਲ ਟਾਊਨ ਪਲਾਨਰ ਸਾਡੇ ਮਿਹਰਬਾਨ ਜੀ, ਜਿਨ੍ਹਾਂ ਦੇ ਪਹਿਲੇ ਹੀ ਇੱਕ ਵਿਜੀਲੈਂਸ ਜਾਂਚ ਖੁੱਲੀ ਹੋਈ ਆ, ਉਹਨਾਂ ਦਾ ਵੀ ਪੂਰਾ ਸੰਰਕਸ਼ਣ ਹੈ। ਅਵੈਧ ਕਾਰੋਬਾਰ ਜਿਹੜੇ ਅਵੈਧ ਬਿਲਡਿੰਗਾਂ ਨੂੰ ਜਿਹੜਾ ਬੰਦ ਨਹੀਂ ਕੰਮ ਹੋ ਰਿਹਾ, ਉਹਨਾਂ ਕੋਲ ਜਾਓ ਤੇ ਉਹ ਇੱਕੋ ਜਵਾਬ ਦਿੰਦੇ ਜੀ ਮੈਂ ਏਟੀਪੀ ਦੀ ਡਿਊਟੀ ਲਾ ਦਿੰਦਾ ਵਾਂ। ਏਟੀਪੀ ਸਾਹਿਬ ਕਹਿੰਦੇ ਆ ਜੀ ਮੈਂ ਇੰਸਪੈਕਟਰ ਡਿਊਟੀ ਲਾ ਦਿੰਦਾ। ਇੰਸਪੈਕਟਰ ਕੌਣ ਹੈ? ਉਹੀਓ ਕਰਪਟ ਮਨੀਸ਼ ਅਰੋੜਾ, ਜਿਹੜਾ ਪਹਿਲੇ ਕਾਰਵਾਈ ਕਰਕੇ ਖੁਸ਼ ਨਹੀਂਗਾ।
ਕੀ ਸਮੇਂ ਬਾਅਦ ਵੀ ਤੁਹਾਡੀ ਕਾਰਵਾਈ ਨਹੀਂ ਹੁੰਦੀ। ਪੰਜਾਬ ਸਰਕਾਰ ਤੇ ਕਹਿੰਦੀ ਹੈ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਚਾਹੇ ਹੋਟਲ ਹੋਵੇ, ਪਾਰਕਿੰਗ ਉੱਥੇ ਜ਼ਰੂਰੀ ਚਾਹੀਦੀ ਹੈ। ਉਸ ਤੋਂ ਬਾਅਦ ਵੀ ਗੈਰ ਕਾਨੂੰਨੀ ਬਣਨੀ।
ਤੁਸੀਂ ਤੁਸੀਂ ਇਹ ਦੇਖੋ ਕਿ ਮਾਨਯੋਗ ਸੁਪਰੀਮੋ ਕੇਜਰੀਵਾਲ ਜੀ, ਔਰ ਮੈਂ ਸਲੂਟ ਕਰਦਾ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ, ਆਪ ਸਰਕਾਰ ਨੇ ਇੱਕ ਮੌਕਾ ਮੰਗਿਆ ਸੀ ਕਿ ਅਬ ਕੀ ਅਬ ਕਾ ਮੌਕਾ ਹਮਕੋ ਦਿਆ ਜਾਏ, ਅਸੀਂ ਪੰਜਾਬ 'ਚ ਔਰ ਪੰਜਾਬ ਦੇ ਰਹਿਣ ਵਾਲੇ ਲੋਕਾਂ ਦੀ ਨੁਹਾਰ ਬਦਲ ਦੇਵਾਂਗੇ, ਕਰਪਸ਼ਨ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਬੰਦ ਕੀਤੀ ਜਾਏਗੀ। ਪਰ ਦੁੱਖ ਦੀ ਗੱਲ ਇਹ ਹੈ ਕਿ ਨੌਰਥ ਹਲਕੇ ਦੇ ਇੱਕ ਵਰਿਸ਼ਠ ਅਧਿਕਾਰੀ, ਜਿਨ੍ਹਾਂ ਨੇ ਬਹੁਤ ਵੱਡਾ ਮੁੱਦਾ ਚੁੱਕਿਆ ਸੀ, ਆਪ ਸਰਕਾਰ ਦੇ ਇੱਕ ਬਹੁਤ ਵੱਡੇ ਅਹੁਦੇਦਾਰ ਹੈ, ਇਹਨਾਂ ਨੇ ਉਹਨਾਂ ਨੇ ਨਹੀਂ ਚੱਲਣ ਦਿੱਤੀ, ਤੇ ਮੈਂ ਤਾਂ ਫਿਰ ਸ਼ਿਵ ਸੈਨਾ ਪ੍ਰਧਾਨ ਛੋਟਾ ਹਾਂ ਤੇ ਇਹਨਾਂ ਨੇ ਮੇਰੀ ਕੀ ਚੱਲਣ ਦੇਣੀ ਹੈ। ਗੱਲ ਉਹੀ ਆਂਦੀ ਹੈ ਕਿ ਜਿੱਥੇ ਦਾ ਜੇਬਾਂ ਭਰੀਆਂ ਜਾਂਦੀਆਂ, ਉੱਥੇ ਦਾ ਕਾਰਵਾਈ ਬਿਲਕੁਲ ਨਹੀਂ ਹੁੰਦੀ।
ਤਾਂ ਸਾਰੇ ਸ਼ਹਿਰ 'ਚ ਹੋ ਰਹੀ ਹੈ ਨਾ, ਪੂਰੇ ਸ਼ਹਿਰ 'ਚ ਹੋ ਰਹੀ ਹੈ, ਪੂਰੇ ਪੰਜਾਬ 'ਚ ਹੋ ਰਹੀ ਹੈ।
ਦੇਖੋ, ਚਾਹੇ ਇਲਾਕਾ ਨਾਰਥ ਦਾ ਲੈ ਲਓ, ਚਾਹੇ ਵੈਸਟ ਲੈ ਲਓ।
ਸਰਕਾਰ ਆਈ ਸੀ ਹੈਗੇ ਆ।
ਦੇਖੋ, ਗੈਂਗਵਾਰ ਦੇ ਨਸ਼ੇ ਦੀ ਗੱਲ ਕੀਤੀ ਜਾਏ ਤੇ ਮੈਂ ਆਪਣੇ ਮਾਨਯੋਗ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਜੀ ਦੀ ਸਲੂਟ ਕਰਦਾ ਕਿ ਅੱਜ ਤਿੰਨ ਮਹੀਨਿਆਂ ਤੋਂ ਨਸ਼ਾ ਵਿਰੁੱਧ ਅਭਿਆਨ ਚੱਲ ਰਿਹਾ ਔਰ ਜਿੰਨਾ ਵੀ ਨਸ਼ੇ ਵਾਲਿਆਂ ਦੀ ਜਿਹੜੀਆਂ ਕੋਠੀਆਂ ਵਾ, ਉਹ ਸਾਰੀਆਂ ਧਵਸਤ ਕੀਤੀਆਂ ਜਾ ਰਹੀਆਂ ਵਾ। ਔਰ ਮੈਂ ਇਹੀ ਚਾਹੁੰਦਾ ਕਿ ਜਿੱਦਾਂ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਜੀ ਭੁੱਲਰ ਸਾਹਿਬ ਕੰਮ ਕਰ ਰਹੇ ਆ, ਥੋੜਾ ਜਿਹਾ ਸੁਚੇਤ ਸਾਡੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਹੋਣਾ ਪਏਗਾ, ਆਪਣੇ ਥੱਲੇ ਅਧਿਕਾਰੀਆਂ ਸ਼ਿਕੰਜਾ ਕੱਸਣਾ ਪਏਗਾ। ਐਮਟੀਪੀ ਮਿਹਰਬਾਨ ਜੀ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਆਪਣੇ ਕਰਪਟ ਇੰਸਪੈਕਟਰ ਮਨੀਸ਼ ਅਰੋੜਾ ਤੇ ਨੱਥ ਪਾਈ ਜਾਏ ਕਿ ਜਿਹੜਾ ਪੈਸਾ ਮਨੀਸ਼ ਅਰੋੜਾ ਦੀ ਜਾਂ ਮਿਲੀ ਭਗਤ ਨਾਲ ਭ੍ਰਿਸ਼ਟ ਅਧਿਕਾਰੀਆਂ ਦੀ ਜੇਬ 'ਚ ਜਾ ਰਿਹਾ ਵਾ, ਉਹ ਪੈਸਾ ਨਗਰ ਨਿਗਮ ਦੇ ਖਜ਼ਾਨੇ 'ਚ ਭਰਨਾ ਚਾਹੀਦਾ ਤਾਂ ਕਿ ਉਹ ਜਿਹੜਾ ਪੈਸਾ ਸਾਡੇ ਗੁਰੂਆਂ ਦੀ ਨਗਰੀ, ਉਹ ਜਨਤਾ ਦੇ ਕੰਮ ਆਏ। ਪਰ ਮੈਨੂੰ ਦੁੱਖ ਦੀ ਗੱਲ ਹੈ ਕਿ ਪ੍ਰੈਸ ਕਾਨਫਰੰਸ ਇੱਕ ਨਾਮ ਮਾਤਰ ਤੱਕ ਰਹਿ ਜਾਂਦੀ ਹੈ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਗੀ, ਇੱਥੇ ਪ੍ਰੈਸ ਕਾਨਫਰੰਸ ਦੋ ਦਿਨ ਬਾਅਦ ਕੰਮ ਬੰਦ ਕਰਦੇ ਆ, ਤੀਜੇ ਦਿਨ ਉਹ ਕੰਮ ਫਿਰ ਚਾਲੂ ਹੋ ਜਾਂਦਾ ਵਾ। ਮੈਂ ਖੁੱਲ ਕੇ ਅੱਜ ਐਲਾਨ ਕਰ ਰਿਹਾ ਵਾਂ ਇਹ ਆਪਣੀਆਂ ਦੋ ਕੰਪਲੇਂਟਾਂ ਦਾ। ਇਹ ਦੂਜੀ ਕੰਪਲੇਂਟ ਹੈਗੀ ਜੀ ਮੇਰੀ ਸੈਂਟਰ ਹਲਕੇ ਦੀ, ਹੁਸੈਨਪੁਰਾ ਚੌਂਕ ਨੀਅਰ ਡਾਕਖਾਨਾ। ਇਹ ਜਦੋਂ ਮੈਂ ਕੰਪਲੇਂਟ ਪਾਈ ਸੀ, ਇਹ ਕੰਸਟਰਕਸ਼ਨ ਇਨਕੰਪਲੀਟ ਸੀ। ਅੱਜ ਇਹਦਾ ਮਹੂਰਤ ਹੋ ਗਿਆ, ਇਹਦੀ ਓਪਨਿੰਗ ਹੋ ਗਈ ਹੈ। ਇੰਸਪੈਕਟਰ ਮਨੀਸ਼ ਵਰਮਾ, ਸੌਰੀ, ਇੰਸਪੈਕਟਰ ਮਨੀਸ਼ ਅਰੋੜਾ ਜੀ ਦੀ ਮਿਹਰਬਾਨੀ ਨਾਲ ਅੱਜ ਮੈਂ ਨਗਰ ਨਿਗਮ ਦਫ਼ਤਰ ਗਿਆ, ਉਹ ਤਕਰੀਬਨ ਸਾਢੇ ਦਸ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਉਹਦੇ ਸੀਸੀਟੀਵੀ ਫੁਟੇਜ ਕਢਾਈ ਜਾ ਸਕਦੀ ਹੈ। ਮੈਨੂੰ ਮਨੀਸ਼ ਅਰੋੜਾ ਨੇ ਜਵਾਬ ਕੀ ਦਿੱਤਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਉਹ ਜਿਹੜੇ ਨੋਟਿਸ ਮੈਂ ਜ਼ਰੂਰ ਬਣਾਏ ਹੋਏ ਨੇ ਉਹ ਐਕਟਿਵਾ 'ਚ ਹੈ, ਪਰ ਮੈਂ ਇੱਕ ਗੱਡੀ ਚ ਆਉਣਾ ਜਾਂਦਾ, ਮੈਂ ਜਿਹੜੇ ਨੋਟਿਸ ਹੈ ਉਹ ਦੇ ਨਹੀਂ ਸਕਿਆ। ਉਹ ਮੈਂ ਪੁੱਛਣਾ ਚਾਹੁੰਦਾ ਮਨੀਸ਼ ਅਰੋੜਾ ਜੀ ਨੂੰ, ਜਿਹੜੀ ਅੱਜ ਅਵੈਧ ਬਿਲਡਿੰਗ ਖੜੀ ਹੋ ਗਈ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਜਿਹੜੀ ਰਿਹਾਇਸ਼ੀ ਨਕਸ਼ਾ ਪਾਸ ਕਰਾ ਕੇ ਚਾਰ ਫੁੱਟ ਗਲੀ 'ਚ ਹੋਟਲ ਬਣ ਗਿਆ, ਕਿਆ ਇਹਦਾ ਸੀਐਲਯੂ ਹੋਇਆ ਵਾ? ਜੇ ਸੀਐਲਯੂ ਹੋਇਆ ਵਾ ਤੇ ਇਹ ਪੈਸਾ ਕਿਆ ਪੰਜਾਬ ਸਰਕਾਰ ਦੇ ਨਗਰ ਨਿਗਮ ਦੇ ਖਜ਼ਾਨੇ 'ਚ ਪਹੁੰਚਿਆ ਜਾਂ ਨਗਰ ਨਿਗਮ ਦੇ ਮੌਜੂਦਾ ਇਸ ਇਲਾਕੇ ਨੂੰ ਲੱਗਦੇ ਹੋਏ ਪਦ ਅਧਿਕਾਰੀਆਂ ਦੀ ਜੇਬ 'ਚ ਜਾ ਪਹੁੰਚਿਆ ਵਾ? ਜੇ ਇਹ ਦੋਨਾਂ ਕੰਪਲੇਂਟਾਂ ਤੇ ਇੰਸਪੈਕਟਰ ਮਨੀਸ਼ ਅਰੋੜਾ ਜੀ ਕਾਰਵਾਈ ਨਹੀਂ ਕਰਦੇ ਜਾਂ ਡੈਮੋਲੀਸ਼ਨ ਨਹੀਂ ਹੁੰਦੀ, ਤੇ ਖੁੱਲ ਕੇ ਇਹ ਚੀਜ਼ ਸਾਹਮਣੇ ਆਂਦੀ ਆ, ਇੰਸਪੈਕਟਰ ਮਨੀਸ਼ ਅਰੋੜਾ, ਏਟੀਪੀ ਪਰਮਿੰਦਰਜੀਤ ਸਿੰਘ ਜੀ, ਐਮਟੀਪੀ ਮਿਹਰਬਾਨ ਜੀ, ਜਿਨ੍ਹਾਂ ਦੇ ਪਹਿਲੇ ਵਿਜੀਲੈਂਸ ਜਾਂਚ ਇੱਕ ਚੱਲ ਰਹੀ ਆ, ਉਹਦਾ ਤਾਂ ਇਹ ਜਾਂਚ 'ਚ ਇਹ ਉੱਥੋਂ ਦੀ ਬਰੀ ਨਹੀਂ ਹੋਏ, ਤੇ ਮੈਂ ਮੰਗ ਕਰੂੰਗਾ ਕਿ ਇਹਨਾਂ ਤਿੰਨਾਂ ਅਫਸਰਾਂ ਦੀ ਵਿਜੀਲੈਂਸ ਜਾਂਚ ਕੀਤੀ ਜਾਵੇ ਔਰ ਇਹਨਾਂ ਦੇ ਦੇਖਿਆ ਜਾਵੇ ਕਿ ਇਹਨਾਂ ਦੀ ਤਨਖਾਹ ਕਿੰਨੀ ਹੈ ਔਰ ਇਹਨਾਂ ਕੋਲ ਅੱਜ ਦੀ ਤਰੀਕ 'ਚ ਪ੍ਰਾਪਰਟੀ ਕਿੰਨੀ ਹੈ, ਕਿਉਂਕਿ ਜਿੰਨੀ ਦੇਰ ਤੱਕ ਵਿਜੀਲੈਂਸ ਜਾਂਚ ਨਹੀਂ ਹੋਏਗੀ, ਇਹ ਜਿਹੜੇ ਭ੍ਰਿਸ਼ਟ ਅਧਿਕਾਰੀ ਹੈ ਬਿਲਕੁਲ ਨਹੀਂ ਸੁਧਰਨਗੇ। ਇਹਨਾਂ ਨੇ ਆਪਣੀਆਂ ਜੇਬਾਂ ਭਰਨ ਦੇ ਤੋਂ ਇਲਾਵਾ ਨਗਰ ਨਿਗਮ ਦਾ ਗੱਲਾ ਖਾਲੀ ਕਰਤਾ ਹੈ। ਔਰ ਅੱਜ ਦੀਪ ਕੰਪਲੈਕਸ ਦੇ ਵਿੱਚ ਜਿਹੜਾ ਹੋਟਲ ਬਣ ਰਿਹਾ, ਉਹ ਇੰਸਪੈਕਟਰ ਮਨੀਸ਼ ਅਰੋੜਾ ਦੀ ਮਿਲੀ ਭਗਤ ਨਾਲ ਬਣ ਰਿਹਾ ਔਰ ਉਹਨਾਂ ਤੇ ਸੰਰਕਸ਼ਣ ਏਟੀਪੀ ਪਰਮਿੰਦਰਜੀਤ ਔਰ ਐਮਟੀਪੀ ਦੇ ਸਾਡੇ ਮਿਹਰਬਾਨ ਸਰ ਖੁੱਲ ਕੇ ਦੇ ਰਹੇ ਆ।
ਹਾਂਜੀ ਹਾਂਜੀ, ਬੋਲੋ।
ਤੇ ਇੱਕ ਨਾ ਆਲ ਇੰਡੀਆ ਹਿੰਦੂ ਏਕਤਾ ਮੰਚ ਦੇ ਵਿਕਰਮ ਗਲਹੋਤਰਾ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਸੋਨੀ ਮੋਟਰ ਦੇ ਨਾਲ ਦੀਪ ਜਿਹੜਾ ਹੈਗਾ ਹੋਟਲ ਤੇ ਇੱਕ ਸਿਆਨਪੁਰੇ ਚੌਂਕ ਡਾਕਖਾਨੇ ਦੇ ਬਿਲਕੁਲ ਨਾਲ।
ਅੱਛਾ ਜੀ। ਹਾਂਜੀ।
ਹਾਂਜੀ, ਉਸ ਵੱਲੋਂ ਉਹਨਾਂ ਨੇ ਕਿਹਾ ਵਾ ਜੀ ਕਿ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇੰਸਪੈਕਟਰ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਤੇ ਨਾ ਟਾਈਮ ਨੋਟਿਸ ਭੇਜਣ ਦਾ। ਉਹੀ ਆਪ ਜੀ ਨੂੰ ਪੁੱਛਣਾ ਸੀ ਤੇ ਕੀ ਕਾਰਵਾਈ ਕੀਤੀ ਗਈ ਸਰ?
ਉਹਨਾਂ ਕੋਲ ਤੁਹਾਡੇ ਨਾਲ ਜਿਹੜੀ ਕੰਪਲੇਂਟ ਕੀਤੀ, ਉਹਨਾਂ ਜਵਾਬ ਆ ਜਾਏਗਾ ਉਹਨਾਂ ਨੂੰ।
ਅੱਛਾ।
ਹਾਂਜੀ।
ਕਹਿੰਦੇ ਜਿਹੜਾ ਉਹਦਾ ਹੋਟਲ
ਨਹੀਂ, ਪ੍ਰੈਸ ਕਾਨਫਰੰਸ ਕਾਰਵਾਈ ਕੀ ਮਤਲਬ ਹੋਇਆ? ਜੋ ਉਹਨਾਂ ਕੰਪਲੇਂਟ ਕੀਤੀ, ਉਹਨਾਂ ਰਿਟਨ ਨਾਲ ਜਵਾਬ ਆ ਜਾਏਗਾ ਉਹਨਾਂ ਨੂੰ।
ਜਿਹੜਾ ਦੀਪ ਕੰਪਲੈਕਸ ਦੀ ਗੱਲ ਕਰ ਰਹੇ ਜੀ, ਕਹਿੰਦੇ ਪੰਜ ਮੰਜ਼ਿਲਾ ਜਿੱਥੇ ਹੈਗੇ।
ਜਿਹੜੀ ਮਰਜ਼ੀ ਵੱਡੀ ਬਿਲਡਿੰਗ ਹੋਵੇ ਜੀ, ਜੋ ਉਹਨਾਂ ਨੇ ਰਿਟਨ ਕੰਪਲੀਟ ਕੀਤੀ ਹੈ, ਰਿਟਨ ਇਹਨਾਂ ਨੂੰ ਰਿਪਲਾਈ ਆ ਜਾਏਗਾ ਜੀ ਕਿ ਆਪਾਂ ਨੇ ਨੋਟਿਸ ਭੇਜਤਾ ਜੀ, ਜਾਂ ਜੋ ਵੀ ਕਾਰਵਾਈ ਕਰਨੀ ਕਰ ਦਿੱਤੀ।
ਹਾਂਜੀ। ਠੀਕ ਹੈ ਭਾਅ ਜੀ।
ਹਾਂਜੀ।